ਮੇਨ ਮਕਸਦ ਇਹੀ ਆ ਵੀ ਬੰਦੇ ਨੂੰ ਕੰਮਾਂ ਤੋਂ ਨਹੀਂ ਵਿਹਲੇ ਕਰਨਾ, ਹਾਲਾਂਕਿ ਵਿਹਲੇ ਬਹਿ ਕੇ ਮੁਕਾਬਲਾ ਕਰਨਾ, ਤੁਸੀਂ ਆਪਸ 'ਚ ਰਲ ਮਿਲ ਕੇ ਰਹਿਣਾ, ਗੱਲਾਂ ਬਾਤਾਂ ਕਰਨੀਆਂ, ਫੋਨ ਛੱਡਣੇ, ਨਸ਼ਿਆਂ ਤੋਂ ਦੂਰ ਹੋਣਾ। ਮੇਨ ਮਤਲਬ ਸਾਡਾ ਫੋਨ ਨੂੰ ਪਾਸੇ ਕਰਨਾ। ਹਾਂਜੀ, ਇਹ ਪਹਿਲਾਂ ਕੰਪੀਟੀਸ਼ਨ ਅਸੀਂ ਗਹਿਲਾਂ 'ਚ ਵੇਖਿਆ ਸੀਗਾ, ਉਹਨੂੰ ਵੇਖ ਕੇ ਤੇ ਉੱਥੇ ਜਾਇਆ ਨਹੀਂ ਗਿਆ, ਪਰ YouTube 'ਤੇ ਵੇਖਿਆ, ਉਹ ਬਾਈ ਨਾਲ ਗੱਲ ਹੋਈ ਤੇ ਸਾਰਾ ਵੇਖਣ ਤੋਂ ਬਾਅਦ ਸਾਨੂੰ ਲੱਗਿਆ ਵੀ ਵਧੀਆ ਬੰਦੇ ਰਲ ਮਿਲ ਕੇ ਬੈਠੇ ਆ। ਬਹੁਤ ਛੋਟੇ ਬੱਚੇ ਆ ਜਿਹੜੇ ਕਿਤਾਬਾਂ ਲੈ ਕੇ ਜਾਂਦੇ ਆ, ਬਹੁਤ ਕਿਤਾਬਾਂ ਪਾਈਆਂ ਅਸੀਂ ਤੇ ਆਮ ਜਨਰੇਸ਼ਨ ਦੂਰ ਹੋ ਗਈ ਇਸ ਚੀਜ਼ ਤੋਂ, ਕਿਉਂਕਿ ਉਹ ਫੋਨ 'ਤੇ ਹੀ ਲੱਗੇ ਰਹਿੰਦੇ ਆ, ਉਦੋਂ ਗਾਂਹ ਲੰਘਦੇ ਨਹੀਂ ਫੋਨ। ਹਾਂਜੀ, ਵਿਹਲੇ ਰਹਿਣ ਦਾ ਮੁਕਾਬਲਾ ਕਰਾਇਆ ਜਾ ਰਿਹਾ ਪਿੰਡ ਘੋਲੀਆ ਖੁਰਦ ਵਿੱਚ। ਇਹਦਾ ਮੇਨ ਮਕਸਦ ਇਹੀ ਆ ਵੀ ਬੰਦੇ ਨੂੰ ਕੰਮਾਂ ਤੋਂ ਨਹੀਂ ਵਿਹਲੇ ਕਰਨਾ, ਹਾਲਾਂਕਿ ਵਿਹਲੇ ਬਹਿ ਕੇ ਮੁਕਾਬਲਾ ਕਰਨਾ, ਤੁਸੀਂ ਆਪਸ 'ਚ ਰਲ ਮਿਲ ਕੇ ਰਹਿਣਾ, ਗੱਲਾਂ ਬਾਤਾਂ ਕਰਨੀਆਂ, ਫੋਨ ਛੱਡਣੇ, ਨਸ਼ਿਆਂ ਤੋਂ ਦੂਰ ਹੋਣਾ। ਮੇਨ ਮਤਲਬ ਸਾਡਾ ਫੋਨ ਨੂੰ ਪਾਸੇ ਕਰਨਾ।
ਰਾਜੀ, ਜਿਸ ਤਰੀਕੇ ਨਾਲ ਤੁਸੀਂ ਕੈਨੇਡਾ ਤੋਂ ਆ ਕੇ ਇੱਥੇ ਸ਼ੁਰੂਆਤ ਕੀਤੀ ਹੈਗੀ ਹੈ ਪੰਜਾਬ ਦੇ ਵਿੱਚ, ਤੁਸੀਂ ਪਹਿਲਾਂ ਕਿੱਦਾਂ ਇਹਦੇ ਤੇ ਪ੍ਰਭਾਵਿਤ ਹੋਏ ਸੀਗੇ?
ਹਾਂਜੀ, ਇਹ ਪਹਿਲਾਂ ਕੰਪੀਟੀਸ਼ਨ ਅਸੀਂ ਗਹਿਲਾਂ 'ਚ ਵੇਖਿਆ ਸੀਗਾ, ਉਹਨੂੰ ਵੇਖ ਕੇ ਤੇ ਉੱਥੇ ਜਾਇਆ ਨਹੀਂ ਗਿਆ, ਪਰ YouTube 'ਤੇ ਵੇਖਿਆ, ਉਹ ਬਾਈ ਨਾਲ ਗੱਲ ਹੋਈ ਤੇ ਸਾਰਾ ਵੇਖਣ ਤੋਂ ਬਾਅਦ ਸਾਨੂੰ ਲੱਗਿਆ ਵੀ ਵਧੀਆ ਬੰਦੇ ਰਲ ਮਿਲ ਕੇ ਬੈਠੇ ਆ, ਫੋਨਾਂ ਤੋਂ ਸਾਈਡ 'ਤੇ ਰਹੇ ਆ। ਉਹਦਾ ਕਰਕੇ ਅਸੀਂ ਸੋਚਿਆ ਵੀ ਅਸੀਂ ਵੀ ਕਰਾਂਗੇ, ਮੁੰਡਿਆਂ ਨੇ ਰਾਏ ਕੀਤੀ ਤੇ ਅਸੀਂ ਕਾਮਯਾਬ ਹੋ ਗਏ। ਹਾਂਜੀ, ਕਿਤਾਬਾਂ ਬਾਰੇ ਜੇ ਕਿਸੇ ਨੂੰ ਕਹਿੰਦੇ ਆ, ਸਾਡੀ ਆਪ ਦੀ ਲਾਇਬ੍ਰੇਰੀ ਖੋਲ੍ਹੀ ਵੀ ਆ ਮਾਤਾ ਹਰਦੇਵ ਕੌਰ ਦੀ ਯਾਦ 'ਚ 8-10 ਸਾਲਾਂ ਤੋਂ। ਬਹੁਤ ਛੋਟੇ ਬੱਚੇ ਆ ਜਿਹੜੇ ਕਿਤਾਬਾਂ ਲੈ ਕੇ ਜਾਂਦੇ ਆ, ਬਹੁਤ ਕਿਤਾਬਾਂ ਪਾਈਆਂ ਅਸੀਂ ਤੇ ਆਮ ਜਨਰੇਸ਼ਨ ਦੂਰ ਹੋ ਗਈ ਇਸ ਚੀਜ਼ ਤੋਂ, ਕਿਉਂਕਿ ਉਹ ਫੋਨ 'ਤੇ ਹੀ ਲੱਗੇ ਰਹਿੰਦੇ ਆ, ਉਦੋਂ ਗਾਂਹ ਲੰਘਦੇ ਨਹੀਂ ਫੋਨ ਤੋਂ।
ਗੱਲ ਕਰੀਏ ਕੰਪੀਟੀਸ਼ਨ ਦੀ, ਅੱਜ ਦੇ ਇਸ ਤੁਹਾਡੇ ਕੰਪੀਟੀਸ਼ਨ 'ਚ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਜਿਹੜੇ ਹੈਗੇ ਭਾਗ ਲੈ ਰਹੇ ਨੇ ਤੇ ਕਿੰਨੇ ਲੈ ਰਹੇ ਨੇ?
ਹਾਂਜੀ, ਇਹਦੇ 'ਚ 60 ਪਲੱਸ ਬੰਦੇ ਭਾਗ ਲੈ ਰਹੇ ਆ, ਬੀਬੀਆਂ ਤੇ ਬੰਦੇ, ਬੱਚੇ ਵੀ ਆ। ਉਮਰ ਲਿਮਟ ਕੋਈ ਨਹੀਂ ਸੀਗੀ, ਜੋ ਬਹਿ ਸਕਦਾ, ਜਾਗ ਸਕਦਾ ਤੇ ਉਹ ਭਾਗ ਲੈ ਸਕਦਾ। ਯਾਨੀ ਕਿ ਹੁਣ ਸਾਡੇ ਕੋਲ ਤਕਰੀਬਨ ਇਸ ਵੇਲੇ 70 ਬੰਦੇ ਬੈਠੇ ਆ ਜੀ।
ਤੇ ਹੈਂਡੀਕੈਪ ਵੀ ਕਾਫੀ ਹੁੰਦਾ ਤੁਹਾਨੂੰ ਲੱਗਦਾ?
ਹੈਂਡੀਕੈਪਟ ਵੀ ਆ, ਇੱਕ ਬਾਈ ਨੂੰ ਅੱਖਾਂ ਤੋਂ ਮਨਾਖਾ, ਉਹ ਵੀ ਬੈਠਾ।
ਹਾਂਜੀ।
ਸਾਡੀ ਕੋਈ ਕੰਡੀਸ਼ਨ ਨਹੀਂ ਸੀ, ਕੋਈ ਵੀ ਆ ਕੇ ਹਰੇਕ ਵਰਗ ਦਾ ਬੰਦਾ ਬਹਿ ਸਕਦਾ। ਸਾਨੂੰ ਵਧੀਆ ਲੱਗ ਰਿਹਾ ਵੀ ਸਾਰੇ, ਕੋਈ ਮਤਭੇਦ ਨਹੀਂ ਕਿਸੇ ਨਾਲ, ਸਾਰੇ ਬੰਦੇ ਆ ਕੇ ਬੈਠੇ ਆ, ਰਲ ਮਿਲ ਕੇ ਬਹਿਣਗੇ ਤੇ ਲੋਕ ਕੋਸ਼ਿਸ਼ ਕਰਨਗੇ, ਗਾਂਹ ਵੀ ਲੋਕਾਂ ਨੂੰ ਗਾਈਡਲਾਈਨ ਮਿਲੂਗੀ ਵੀ ਅਸੀਂ ਫੋਨਾਂ ਤੋਂ ਦੂਰ ਰਹੀਏ।
ਨਿਗਾਹ ਕਿਵੇਂ ਰੱਖੀ ਜਾਏਗੀ
ਨਿਗਾਹ ਤਾਂ ਜੀ ਲੱਗੇ ਵੇ ਆ, ਚੇਅਰਾਂ ਲੱਗੀਆਂ ਹੋਈਆਂ, ਦੋ ਦੋ ਜਾਣੇ ਬੈਠਾਂਗੇ ਸਾਡੇ।
ਸਿੰਘ ਹੈ, ਮੈਂ ਫਤਿਹਗੜ੍ਹ ਪੰਜਤੂਰ ਤੋਂ ਆਇਆ ਹਾਂ ਤੇ ਮੈਂ ਇਸ ਕੈਂਪ ਦੇ ਵਿੱਚ ਹਿੱਸਾ ਲੈਣ ਆਇਆ ਜੀ।
ਟੂਰਨਾਮੈਂਟ।
ਟੂਰਨਾਮੈਂਟ ਵਿੱਚ।
ਕਿਹੜੇ ਪਿੰਡ?
ਫਤਿਹਗੜ੍ਹ ਪੰਜਤੂਰ।
ਆਇਆ ਕਿੱਥੇ?
ਆਇਆ ਜੀ ਇਹ ਖੁਰਦ ਘੋਲੀਆ।
ਹਾਂ।
ਕਾਹਦਾ ਕੰਪੀਟੀਸ਼ਨ?
ਜੀ, ਵਿਹਲੇ ਯਾਰਾਂ ਦਾ।
ਇਹ ਵੇਲੇ
ਵਿਹਲੇ ਬਹਿਣ ਦਾ।
ਹਾਂਜੀ।
ਸਹੀ।
ਅੱਜ ਮੁਕਾਬਲੇ ਕਰਾਏ ਜਾ ਰਹੇ ਨੇ, ਕੀ ਮੋਟੋ ਹੈਗਾ ਇਹਦਾ ਮੁਕਾਬਲੇ ਦਾ?
ਮੋਟੋ ਤਾਂ ਇਹੀ ਹੈ ਜੀ, ਇਹਨੂੰ ਲੋਕਾਂ ਨੂੰ ਵੇਖਣਾ ਵੀ ਮੋਬਾਈਲ ਛੱਡ ਕੇ ਵਿਹਲਾ ਟਾਈਮ ਕਿੰਨਾ ਟਾਈਮ ਬੈਠ ਸਕਦੇ ਆ। ਮੋਬਾਈਲ ਤੋਂ ਦੂਰ ਕਰਨਾ ਜੀ ਅਸੀਂ, ਸਾਡਾ ਮੋਟੋ ਮੋਬਾਈਲ ਤੋਂ ਦੂਰ ਕਰਨਾ।
ਜ਼ਿਆਦਾਤਰ ਆਪਾਂ ਦੇਖਦੇ ਹੈਗੇ ਆ ਕਿ ਰਿਸ਼ਤੇਦਾਰੀਆਂ ਜਿਹੜੇ ਸੰਯੁਕਤ ਪਰਿਵਾਰ ਹੈਗੇ ਨੇ, ਉਹ ਸਾਰੇ ਖਤਮ ਹੁੰਦੇ ਜਾਂਦੇ ਨੇ। ਕਿਵੇਂ ਲੱਗਦਾ ਹੈਗਾ ਤੁਹਾਨੂੰ?
ਪਰਿਵਾਰ ਦੇ ਵਿੱਚ ਬੈਠਾ ਕੋਈ ਵੀ ਬੰਦਾ, ਹਰੇਕ ਦੇ ਕੋਲੇ ਫੋਨ ਆ ਜੀ, ਉਹ ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਦਾ, ਫੋਨ ਫੋਨ ਤੇ ਲੱਗੇ ਰਹਿੰਦੇ ਜੀ।
ਕਿ ਪ੍ਰਾਈਜ਼ ਵਗੈਰਾ ਵੀ ਇਹਨਾਂ ਨੂੰ ਦਿੱਤਾ ਗਿਆ, ਕੋਈ ਇਨਾਮ ਦਿੱਤੇ ਗਏ ਨੇ ਜੀ?
ਉਹ ਨਾਰਮਲ ਜਿਹਾ ਪ੍ਰਾਈਜ਼ ਵੀ ਦਿੱਤਾ ਗਿਆ ਜੀ, ਪ੍ਰਾਈਜ਼ ਵੀ ਰੱਖਿਆ ਗਿਆ ਨਾਰਮਲ ਜਿਹਾ। 100 ਕੁ ਰੁਪਈਆ ਐਂਟਰੀ ਫੀਸ ਆ, 4500 ਰੁਪਈਆ ਪਹਿਲਾ ਪ੍ਰਾਈਜ਼ ਆ।
ਕਿੰਨੇ ਜਣੇ ਪਾਰਟੀਸਪੇਟ ਕਰ ਰਹੇ ਹੋ ਤੁਸੀਂ?
ਮੇਰੇ ਤਕਰੀਬਨ ਹੈਗੇ 70 75 ਜਣੇ।
ਤੇ ਕਿੰਨੇ ਕੁ ਟਾਈਮ ਪੀਰੀਅਡ ਦਾ ਜਿਹੜਾ ਹੈਗਾ ਸਾਰਾ ਕੰਪੀਟੀਸ਼ਨ?
ਟਾਈਮ ਤਾਂ ਵੈਸੇ ਖੁੱਲ੍ਹਾ ਹੀ ਹੈ ਜੀ, ਖੁੱਲ੍ਹਾ ਹੀ ਟਾਈਮ, ਓਪਨ ਹੈ ਜੀ, ਹਾਂ, ਜਿੰਨਾ ਟਾਈਮ ਮਰਜ਼ੀ ਕੋਈ ਬੈਠ।
ਓਪਨ ਹੈ, ਜਿੰਨੀ ਦੇਰ ਮਰਜ਼ੀ, ਕੋਈ ਲਿਮਟ ਨਹੀਂ ਰੱਖੀ ਟਾਈਮ।
ਨਹੀਂ ਜੀ, ਨਹੀਂ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਮਾਧਿਅਮ ਨਾਲ ਲੋਕਾਂ ਨੂੰ ਤੁਸੀਂ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਫੋਨ ਛੱਡੋ, ਫੋਨ ਤੋਂ ਫ੍ਰੀ ਹੋਵੋ, ਕੋਈ ਕੰਮ ਕਰ ਲਓ, ਕੋਈ ਬੁੱਕਾਂ ਪੜ੍ਹ ਲਓ। ਜੇ ਤੁਸੀਂ ਵਿਹਲੇ ਆ, ਜੇ ਤੁਹਾਡੇ ਕੋਲ ਕੋਈ ਕੰਮ ਹੈ ਨਹੀਂਗਾ ਤੇ ਬੁੱਕਾਂ ਪੜ੍ਹ ਲਓ, ਕੁਛ ਹੋਰ ਕੋਈ ਕੰਮ ਕਰ ਲਓ, ਕੋਈ ਐਕਟੀਵਿਟੀ ਕਰ ਲਓ, ਪਰ ਫੋਨ ਨਾ ਵੇਖੋ।